ਸਿਰ ਨਾ ਦੀਆ।
ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ, ਸੀਸ ਦਿਆ ਪਰ ਸਿਰ ਨਾ ਦੀਆ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਕਮਾਈ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਕਮਾਈ। ਬੰਦ ਬੰਦ ਕਟਵਾ ਲਿਆ ਜਿੰਨਾ ਦੀਨ ਦੁਨੀ ਦੀ ਖਾਤਰ, ਗੁਰੂ ਤੇਗ ਬਹਾਦਰ। ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ, ਸੀਸ ਦਿਆ।
ਪਰ ਸੀ ਨਾ ਉਚਰੀ। ਨਾ ਪੱਟ ਹੋਣੀ ਨਾ ਹਿੱਲਣੀ ਐਸੀ ਜੜ ਲਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਅਸਮਾਨ ਰੋਇਆ ਤੇ ਧਰਤੀ ਕੰਬੀ, ਜਦ ਰੂਹ ਮਾਲਕ ਦੀ ਹਵਾ ਚੋਂ ਲੰਘੀ। ਦੁਨੀਆ ਤਾਂ ਕੀ ਐਸੀ ਰੂਹ ਤੇ ਮਾਣ ਕਰੇਂਦਾ ਕਾਦਰ, ਗੁਰੂ ਤੇਗ ਬਹਾਦਰ। ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਸੀਸ ਦਿਆ ਪਰ ਸਿਰ ਨਾ ਦੀਆ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਕਮਾਈ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਕਮਾਈ। ਬੰਦ ਬੰਦ ਕਟਵਾ ਲਿਆ ਜਿੰਨਾ ਦੀਨ ਦੁਨੀ ਦੀ ਖਾਤਰ, ਗੁਰੂ ਤੇਗ ਬਹਾਦਰ। ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਸੀਸ ਦਿਆ ਪਰ ਸੀ ਨਾ ਉਚਰੀ। ਨਾ ਪੱਟ ਹੋਣੀ ਨਾ ਹਿੱਲਣੀ, ਐਸੀ ਜੜ ਲਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਅਸਮਾਨ ਰੋਇਆ ਤੇ ਧਰਤੀ ਕੰਬੀ, ਜਦ ਰੂਹ ਮਾਲਕ ਦੀ ਹਵਾ ਚੋਂ ਲੰਘੀ। ਦੁਨੀਆ ਤਾਂ ਕੀ ਐਸੀ ਰੂਹ ਤੇ ਮਾਣ ਕਰੇਂਦਾ ਕਾਦਰ। ਗੁਰੂ ਤੇਗ ਬਹਾਦਰ, ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਸੀਸ ਦਿਆ ਪਰ ਸਿਰ ਨਾ ਦੀਆ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ, ਜਿਹੜੀ ਕਰ ਗਏ ਆਪ ਕਮਾਈ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ, ਜਿਹੜੀ ਕਰ ਗਏ ਆਪ ਕਮਾਈ। ਬੰਦ ਬੰਦ ਕਟਵਾ ਲਿਆ ਜਿੰਨਾ ਦੀਨ ਦੁਨੀ ਦੀ ਖਾਤਰ ਗੁਰੂ ਤੇਗ ਬਹਾਦਰ, ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਸੀਸ ਦਿਆ ਪਰ ਸੀ ਨਾ ਉਚਰੀ। ਨਾ ਪੱਟ ਹੋਣੀ ਨਾ ਹਿੱਲਣੀ ਐਸੀ ਜੜ ਲਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਅਸਮਾਨ ਰੋਇਆ ਤੇ ਧਰਤੀ ਕੰਬੀ, ਜਦ ਰੂਹ ਮਾਲਕ ਦੀ ਹਵਾ ਚੋਂ ਲੰਘੀ। ਦੁਨੀਆ ਤਾਂ ਕੀ ਐਸੀ ਰੂਹ ਤੇ ਮਾਣ ਕਰੇਂਦਾ ਕਾਦਰ ਗੁਰੂ ਤੇਗ ਬਹਾਦਰ। ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਸੀਸ ਦਿਆ ਪਰ ਸਿਰ ਨਾ ਦੀਆ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਕਮਾਈ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਕਮਾਈ। ਬੰਦ ਬੰਦ ਕਟਵਾ ਲਿਆ ਜਿੰਨਾ ਦੁਨੀ ਦੀ ਖਾਤਰ ਗੁਰੂ ਤੇਗ ਬਹਾਦਰ, ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਸੀਸ ਦਿਆ ਪਰ ਸੀ ਨਾ ਉਚਰੀ। ਨਾ ਪੱਟ ਹੋਣੀ ਨਾ ਹਿੱਲਣੀ ਐਸੀ ਜੜ ਲਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਅਸਮਾਨ ਰੋਇਆ ਤੇ ਧਰਤੀ ਕੰਬੀ, ਜਦ ਰੂਹ ਮਾਲਕ ਦੀ ਹਵਾ ਚੋਂ ਲੰਘੀ। ਦੁਨੀਆ ਤਾਂ ਕੀ ਐਸੀ ਰੂਹ ਤੇ ਮਾਣ ਕਰਦਾ ਕਾਦਰ ਗੁਰੂ ਤੇਗ ਬਹਾਦਰ। ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਧਰਮ ਹੇਤ ਸਾਕਾ ਜਿਨ ਕੀਆ।
ਕੀਤੀ ਜਾ ਰਹੀ ਹੈ। ਸੋ ਇਸ ਵਕਤ shiromani gurdwara ਪ੍ਰਬੰਧਕ ਕਮੇਟੀ ਦੇ ਸਾਰੇ ਹੀ ਪ੍ਰਬੰਧਕ ਅਤੇ ਦਿੱਲੀ ਕਮੇਟੀ ਦੇ ਪ੍ਰਬੰਧਕ ਜਿਹੜਾ ਬਿਰਾਜਮਾਨ ਹੋ ਜਾਣਗੇ, ਰਾਤ ਦੇ ਵਿਸ਼ਰਾਮ ਹੋਣਗੇ ਤੇ ਕੱਲ੍ਹ ਸਵੇਰੇ ਅਗਲੇ ਪੜਾਵਾਂ ਦੇ ਲਈ ਇੱਥੋਂ ਜਿਹੜਾ ਨਗਰ ਕੀਰਤਨ ਦਾ ਜਿਹੜਾ ਕਾਫਲਾ ਚੱਲ ਪਏਗਾ। ਸੋ ਖੂਬਸੂਰਤ ਫੁੱਲਾਂ ਦੇ ਨਾਲ ਸਜੇ ਹੋਏ ਪਾਲਕੀ ਸਾਹਿਬ, ਜਿਸ ਵਿੱਚ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਹਨ। ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਜਿਸ ਤਰ੍ਹਾਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪ ਜਿਹੜੇ ਹੈ ਸੰਗਤਾਂ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ ਪਹੁੰਚੇ ਹੋਣ। ਸ਼ਬਦ ਦੇ ਰੂਪ ਵਿੱਚ ਸਤਿਗੁਰਾਂ ਦੇ ਦਰਸ਼ਨ ਕਰ ਰਹੀਆਂ ਨੇ ਸੰਗਤਾਂ, ਕਿਉਂਕਿ ਦਿੱਲੀ ਉਹੀ ਸ਼ਹਿਰ ਹੈ ਸੰਗਤ ਜੀ ਜਿਸ ਸ਼ਹਿਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਹਿੰਦੂ ਦੇ ਤਿਲਕ ਤੇ ਜੰਜੂ ਦੀ ਖਾਤਰ ਜਿਹੜੇ ਆ ਬਲੀਦਾਨ ਦਿੱਤਾ ਸੀ। ਪੰਜ ਪਿਆਰੇ ਸਾਹਿਬਾਨ ਇਸ ਵਕਤ ਪਾਲਕੀ ਸਾਹਿਬ ਦੇ ਸਾਹਮਣੇ ਸੁਸ਼ੋਭਿਤ ਹਨ, ਸੰਗਤਾਂ ਦਰਸ਼ਨ ਕਰ ਰਹੀਆਂ ਹਨ ਤੇ ਪਾਲਕੀ ਸਾਹਿਬ ਦੇ ਅੰਦਰ ਸੁਖਾਸਨ ਦੀ ਜਿਹੜੀ ਹੈ ਪ੍ਰਬੰਧਕਾਂ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਰਚਨਾ ਜੋ ਗੁਰਬਾਣੀ ਹੈ, ਉਸ ਵਿੱਚ ਗੁਰੂ ਸਾਹਿਬ ਜੀ ਨੇ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿਣ ਦੇ ਲਈ ਨਿਰਭਉ ਤੇ ਨਿਰਵੈਰ ਰਹਿ ਕੇ ਜਿਹੜਾ ਅਕਾਲ ਪੁਰਖ ਦੀ ਭਗਤੀ ਦੇ ਉੱਤੇ ਜ਼ੋਰ ਦਿੱਤਾ ਤੇ ਉਹਨਾਂ ਨੇ ਇਹ ਸਿਰਫ ਰਚਨਾ ਦੇ ਵਿੱਚ ਹੀ ਨਹੀਂ ਕਿਹਾ, ਬਲਕਿ ਖੁਦ ਵੀ ਆਪਣੇ ਜੀਵਨ ਕਾਲ ਦੇ ਵਿੱਚ ਜਿਹੜਾ ਇਸ ਨੂੰ ਨਿਭਾ ਕੇ ਦਿੱਤੀ। ਇਸ ਵਕਤ shiromani gurdwara ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਸਕੱਤਰ ਸਰਦਾਰ ਸੁਖਬੀਰ ਸਿੰਘ ਜੀ ਉਹ ਸਾਡੇ ਨਾਲ ਹੈ, ਕਿਉਂਕਿ ਇਹ ਬਹੁਤ ਹੀ ਤਨਦੇਹੀ ਦੇ ਨਾਲ ਸਾਰੇ ਨਗਰ ਕੀਰਤਨ ਦੀ ਸੇਵਾ ਕਰ ਰਹੇ ਆ। ਉਹ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਕੱਤਰ ਸਾਹਿਬ, ਬਹੁਤ ਖੂਬਸੂਰਤ ਢੰਗ ਨਾਲ ਤੁਸੀਂ ਆਪਣੀਆਂ ਸੇਵਾਵਾਂ ਨੰਗੇ ਪੈਰੀਂ ਚੱਲ ਕੇ ਨਿਭਾ ਰਹੇ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਇਹ ਜੋ ਨਗਰ ਕੀਰਤਨ ਸ਼ਹੀਦੀ ਨਗਰ ਕੀਰਤਨ ਹੈ, ਬਹੁਤ ਹੀ ਪਵਿੱਤਰ ਧਰਤੀ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਗੁਹਾਟੀ ਤੋਂ ਜੋ ਚੱਲਿਆ ਹੋਇਆ ਹੈ ਤੇ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਜੋ ਹੈ ਸ਼੍ਰੀ ਅਨੰਦਪੁਰ ਸਾਹਿਬ ਇਹਨੇ ਪਹੁੰਚਣਾ ਹੈ। ਇਸ ਸਮੇਂ ਇਹ ਜੋ ਨਗਰ ਕੀਰਤਨ ਹੈ, ਇੱਥੇ ਗੁਰਦੁਆਰਾ ਸਾਹਿਬ ਸ਼੍ਰੀ ਰਕਾਬਗੰਜ ਸਾਹਿਬ ਰਾਤ ਦੇ ਠਹਿਰਾਓ ਹਨ। ਇਸ ਤੋਂ ਬਾਅਦ ਸਵੇਰੇ ਅਗਲੇ ਪੜਾਅ ਲਈ ਚਾਲੇ ਪਾਉਣੇ ਹਨ। ਇਸ ਨੇ ਇਸ ਦੇ ਵਿੱਚ ਸ਼ਰਧਾ ਨਾਲ ਸੰਗਤ ਨਤਮਸਤਕ ਹੋ ਰਹੀ ਹੈ। ਗੁਰਦੁਆਰਾ ਸਾਹਿਬ ਦੇ ਜੋ ਸੰਗਤਾਂ ਅਲੱਗ-ਅਲੱਗ ਥਾਵਾਂ ਤੋਂ ਆਉਂਦੀਆਂ ਹਨ, ਜਦੋਂ ਦੇ ਥਾਵਾਂ ਦੇ ਵਿੱਚ ਨਗਰ ਕੀਰਤਨ ਜੋ ਗੁਜ਼ਰਦਾ ਹੈ, ਲੰਘਦਾ ਹੈ ਗੁਰਦੁਆਰੇ ਨਗਰ ਕੀਰਤਨ, ਸੰਗਤਾਂ ਅੱਗੇ ਕਈ ਨਤਮਸਤਕ ਹੁੰਦੀਆਂ ਨੇ, ਲੰਮੇ ਪੈ ਜਾਂਦੀਆਂ ਹਨ ਅੱਗੇ, ਤੇ ਸਾਡਾ ਪੈਰਾਂ ਨੰਗੇ ਪੈਰੀ ਤੁਰਨਾ ਕੋਈ ਵੱਡੀ ਗੱਲ ਨਹੀਂ ਆ। ਇਹ ਸਾਡੀ ਖੁਦ ਸ਼ਰਧਾ ਹੈ ਕਿ ਨੰਗੇ ਪੈਰੀ ਆਪਾਂ ਚੱਲੀਏ। ਤਾਂ ਇਸ ਕਰਕੇ ਜੋ ਸਾਡਾ ਸਟਾਫ ਹੈ ਬਹੁਤ ਜ਼ਿਆਦਾ ਚੱਲ ਰਿਹਾ, ਸੰਗਤਾਂ ਬੜਾ ਪਿਆਰ ਦੇ ਰਹੀਆਂ ਹਨ। ਹਰ ਥਾਵਾਂ ਤੇ ਪੰਜ ਪਿਆਰੇ ਸਾਹਿਬਾਨ ਨੂੰ, ਗੁਰਦੁਆਰਾ ਸਾਹਿਬ ਦੀ ਪਾਲਕੀ ਨੂੰ ਬੜਾ ਜ਼ਿਆਦਾ ਸਤਿਕਾਰ ਦਿੱਤਾ ਗਿਆ ਸੰਗਤਾਂ ਦਾ। ਮੈਂ ਸੰਗਤਾਂ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਜੇ ਜੋ ਸੰਗਤਾਂ ਇਹ ਇੰਨਾ ਪਿਆਰ ਬਖਸ਼ ਰਹੀਆਂ ਹਨ, ਤੇ shiromani gurdwara ਪ੍ਰਬੰਧਕ ਕਮੇਟੀ ਦੀ ਸਮੁੱਚੀ ਮੈਨੇਜਮੈਂਟ ਟੀਮ, ਖਾਸ ਕਰਕੇ ਐਡਵੋਕੇਟ ਸਰਦਾਰ ਰਜਿੰਦਰ ਸਿੰਘ ਧਾਮੀ ਜੀ ਦਾ ਖਾਸ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਨਗਰ ਕੀਰਤਨ ਜੋ ਸਜਾਉਣ ਦਾ ਫੈਸਲਾ ਲਿਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਕੱਤਰ ਸਾਹਿਬ। ਸੋ ਦੇਖ ਸਕਦੇ ਹੋ ਸਾਰੇ ਪ੍ਰਬੰਧਕਾਂ ਦੇ ਵੱਲੋਂ ਇਸ ਵਕਤ ਜਿਹੜਾ ਹੈ ਇੱਕ ਯਾਦਗਾਰ ਤਸਵੀਰ ਜਿਹੜੀ ਉਹ ਲਈ ਜਾ ਰਹੀ ਹੈ ਔਰ ਇਸ ਤੋਂ ਬਾਅਦ ਵਿੱਚ ਇਸ ਨਗਰ ਕੀਰਤਨ ਦੇ ਅੱਜ ਦੇ ਕਾਫਲੇ ਦੇ ਅੱਜ ਦੇ ਪੜਾਅ ਦੀ ਜਿਹੜੀ ਸੰਪੂਰਨਤਾ ਹੋ ਜਾਏਗੀ। ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਇਹ ਸਾਰਾ ਜਿਹੜਾ ਸਿੱਧਾ ਪ੍ਰਸਾਰਣ ਤੁਸੀਂ ਇਸ ਵਕਤ shiromani gurdwara ਪ੍ਰਬੰਧਕ ਕਮੇਟੀ ਦੇ ਪੇਜਾਂ ਦੇ ਉੱਤੇ, ਫੇਸਬੁੱਕ shiromani gurdwara ਪ੍ਰਬੰਧਕ ਕਮੇਟੀ ਅਤੇ YouTube channel S G P C Sri Amritsar ਦੇ ਉੱਤੇ ਤੁਸੀਂ ਦੇਖ ਰਹੇ ਹੋ।
ਗੁੱਸਾ ਕਾਹਦੇ ਕਰਦੇ ਆ?
ਓਏ ਗੱਜ ਕੇ ਵਜਾਓ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਗੁਣ ਸੁਣੋ ਹਰ ਗਾਓ ਰਸਨਾ।
ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।